ਭਾਰ ਵਰਗ ਦੀਆਂ ਟੀਮਾਂ, ਉਹ ਵੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਜੈਤੋ ਦੀ ਕਬੱਡੀ, ਚਾਰ ਜਾਫੀ ਨੇ ਉਹਦਾ ਹੈਪੀ ਪਰਮਜੀਤ ਸਿੱਧਵਾਂ ਦੋਨਾਂ ਦੀ ਧਰਤੀ ਤੇ ਜਦੋਂ ਕਬੱਡੀ ਕੱਪ ਹੋਵੇਗਾ, ਸੱਦਾ ਲਾ ਰਹੇ ਨੇ 12।
ਆ ਪਾ ਲਿਓ ਜੀ, ਫਿਰ ਮੈਚ ਵੀ ਉਧਰ ਸ਼ੁਰੂ ਹੋ ਗਿਆ, ਮੈਚ ਦੀ ਗੱਲ ਕਰਦੇ ਆ। ਮਨਜੀਤ ਮਾਨ ਤੇ ਸਰਵਣ ਸਿੰਘ ਜੀ ਸੰਘਾ ਉਹਨਾਂ ਦੇ। ਨੌਜਵਾਨਾਂ ਜੀਵਨ ਪਾਉਂਦੇ ਨੇ।
ਇੱਧਰ ਦੇਖਿਓ ਜੀ।
ਹਾਂ ਵੀਰ ਜੀ, ਕਲਾਰਾ ਦਾ ਮੈਚ ਹੋਣ ਲੱਗਾ। ਕਲਾਰਾ ਕਿੱਧਰਲੀ ਸਾਈਡ ਹੈ?
ਕਲਾਰਾ ਤੇ ਬੁੱਢਾ ਤੇ ਬਿਆਸ, ਕਲਾਰਾ ਦੀ ਟੀਮ ਸਟੇਜ ਵਾਲੀ ਸਾਈਡ।
ਭਾਈ, ਇੱਧਰ ਦੇਖਿਓ।
ਸੋਤਾ ਵੱਲੋਂ ਵੱਡੇ ਕੱਪ ਦੇ ਨਾਲ ਵਿੱਕੀ ਚਿੱਟੀ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ। 60 ਵਾਲੇ ਹੁਣ ਤੁਹਾਡਾ ਯਾਰ ਆਹ ਮੈਚ ਤੋਂ ਬਾਅਦ ਮੈਚ ਹੋਣਾ ਜੀ, ਨੋਟ ਕਰ ਲਓ। ਜੇ ਮਜਬੂਰੀਆਂ ਬਣ ਜਾਂਦੀਆਂ ਜ਼ਿੰਦਗੀ ਦੇ ਵਿੱਚ।
ਅਮਨ।
ਆ ਜਾਓ ਯਾਰ, ਬੁੱਢਾ ਤੇ ਬਿਆਸ ਤੇ ਕਲਾਰਾ ਦੀਆਂ ਟੀਮਾਂ, ਉਹ ਯਾਰ ਬਹੁਤ ਸਮਾਂ ਹੋ ਗਿਆ।
ਦਰਸ਼ਕ ਵੀ ਬੈਠੇ ਆ, ਆਪਾਂ ਦੋਵੇਂ ਦੋਵੇਂ ਮੈਚ ਦਿਖਾ ਦਈਏ ਦਰਸ਼ਕਾਂ ਨੂੰ। ਚਿੱਟੀ ਵਾਲਿਓ, ਹੈਗਾ ਇਰਾਦਾ ਪੈਸੇ ਪੂਸੇ ਕਮਾਉਣ ਦਾ ਕਿ ਨਹੀਂ ਅੱਜ? ਆ ਜਾਓ, ਮੌਕਾ ਫਾਈਨਲ ਦਾ ਮੁਕਾਬਲਾ ਖੇਡਣ ਦੇ ਲਈ 60 ਕਿਲੋ ਭਾਰ ਵਰਗ।
ਪ੍ਰਤਾਪਪੁਰਾ ਪਿੰਡ ਕੋਚ ਸਾਹਿਬ, ਉਹਨਾਂ ਦਾ ਸਨਮਾਨ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ।
ਇੱਧਰ ਭਾਜੀ।
ਅੰਬੀ ਪ੍ਰਤਾਪਪੁਰਾ ਜੀ ਕੋਚ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ। ਆਪਣੇ ਟੀਮਾਂ ਸਾਡੀ ਯਾਰ। ਭਾਈ ਕਲਾਰਾ ਤੇ ਬੁੱਢਾ ਤੇ ਬਿਆਸ ਯਾਰ, ਆਓ ਗਰਾਊਂਡ ਦੇ ਵਿੱਚ।
ਇਹ ਸਰ, ਅੱਜ ਪਿੰਡ ਚਿੱਟੀ ਵਿਖੇ ਕਬੱਡੀ ਟੂਰਨਾਮੈਂਟ ਦੇ ਵਿੱਚ ਆਏ ਹੋ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਦੇਖੋ, ਜੋ ਕਬੱਡੀ ਟੂਰਨਾਮੈਂਟ ਚਿੱਟੀ ਪਿੰਡ ਦੇ ਵਿੱਚ ਹੁੰਦੇ, ਹਰ ਸਾਲ ਇਹ ਸਾਲਾਨਾ ਮਨਾਉਂਦੇ ਹੈਗੇ। ਇਹ 'ਚ ਬਹੁਤ ਵੱਡਾ ਪਿੰਡ ਵਾਸੀਆਂ ਦਾ, ਪੰਚਾਇਤ ਦਾ, ਪਲੱਸ ਜਿਹੜੇ NRI ਵੀਰ ਆ, NRI ਵੀਰਾਂ ਬਹੁਤ ਵੱਡਾ ਸਹਿਯੋਗ ਹੁੰਦਾ। ਬੜੇ ਵੱਡੇ ਵੱਡੇ ਇਨਾਮ ਜਿਹੜਾ ਸਪੋਰਟਸਮੈਨਾਂ ਨੂੰ ਜਿਹੜਾ ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ ਦਿੰਦੇ ਆ। ਔਰ ਮੈਂ ਹਰ ਸਾਲ ਇੱਥੇ ਆਨਾ, ਲਗਾਤਾਰ 3 ਸਾਲ ਸਾਡੀ ਗਵਰਨਮੈਂਟ ਬਣੀ ਨੂੰ ਹੋ ਗਏ ਆ, ਤੋ ਹਰ ਸਾਲ ਮੈਂ ਆਨਾ ਔਰ ਬੜੀ ਖੁਸ਼ੀ ਦੀ ਗੱਲ ਹੈ। ਇਸ ਦੇ ਨਾਲ ਜੋ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਰੰਗਲਾ ਪੰਜਾਬ, ਪੰਜਾਬ ਨੂੰ ਬਣਾਉਣਾ, ਉਸ ਦੇ ਵਿੱਚ ਜਿਹੜੇ ਸਪੋਰਟਸਮੈਨ ਆ, ਇਹਨਾਂ ਪਲੇਗਰਾਊਂਡਾਂ ਦੇ ਵਿੱਚ ਜਾ ਕੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਾਣਗੇ ਔਰ ਆਪਣੇ ਦੇਸ਼ ਦਾ, ਆਪਣੇ ਸਟੇਟ ਦਾ, ਪੰਜਾਬ ਦਾ ਔਰ ਆਪਣੇ ਪਰਿਵਾਰ ਦਾ ਨਾਂ ਉੱਚਾ ਕਰਨਗੇ ਔਰ ਤਰੱਕੀ ਹਾਸਲ ਕਰਨਗੇ। ਔਰ ਸਾਰੇ ਜਿੰਨੇ ਸਪੋਰਟਸਮੈਨ ਆਏ ਆ ਵੱਖ-ਵੱਖ ਜਗ੍ਹਾ ਤੋਂ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਖਾਸ ਕਰਕੇ NRI ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵਿੱਚ ਵੱਡੇ ਜਿਹੜੇ ਬਾਹਰੋਂ ਪੈਸੇ ਖਰਚ ਕੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਉਹ ਇੱਥੇ ਹਾਜ਼ਰ ਹੁੰਦੇ ਆ ਤੇ ਲੋਕਾਂ ਦੀ ਸੇਵਾ ਤੇ ਬੱਚਿਆਂ ਦੀ ਇਨਕਰੇਜਮੈਂਟ ਕਰਦੇ ਆ। ਧੰਨਵਾਦ।
ਸਰ, ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਖਿਡਾਰੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਹੋਰ ਮਿਹਨਤ ਕਰਨ ਤੇ ਆਪਣੇ ਦੇਸ਼ ਦਾ, ਆਪਣੇ ਪਰਿਵਾਰ ਦਾ, ਆਪਣੇ ਰਾਜ ਦਾ ਨਾਂ ਉੱਚਾ ਕਰਨ ਤੇ ਵਧੀਆ ਵਧੀਆ ਨੌਕਰੀਆਂ ਹਾਸਲ ਕਰਨ। Thank.
ਇਹ ਸਾਰੇ ਹੀ ਨਗਰ ਦਾ ਮਾਨ ਸਨਮਾਨ ਆ, ਕੱਲਾ ਕਲੱਬ ਦਾ ਨਹੀਂ।
Thank you ਜੀ।
ਬੁਲਾਰਾ ਜਿਹੜਾ ਸਨਮਾਨ ਹੋਣ ਜਾ ਰਿਹਾ ਹੈ, ਸਰਦਾਰ ਜਗਦੇਵ ਸਿੰਘ।
ਇੱਧਰ ਦੇਖਿਓ ਜੀ।
ਸਾਰੇ ਪੰਚਾਇਤ ਮੈਂਬਰ ਨਾਲ ਆਉਣਗੇ ਜੀ। ਬਾਬਾ ਜੀ ਠੇਕੇਦਾਰ। 48 kilo first prize Gurdial Singh ji ASI, 10,000 ਰੁਪਇਆ। ਸੰਤੋਖ ਜਿਊਲਰ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ, ਜੋ ਹਰ ਸਾਲ ਫਲੈਕਸਾਂ ਦੀ, ਇਸ ਤਰ੍ਹਾਂ ਦੀ ਵੱਡੀ ਸੇਵਾ। 60 ਕਿਲੋ ਫਸਟ ਪ੍ਰਾਈਜ਼ 15,000 ਰੁਪਇਆ ਸਰਬਜੀਤ ਸਿੰਘ UAE, Sarabjit Singh UAE, 15,000 ਰੁਪਇਆ।
ਇੱਧਰ ਦੇਖਿਓ ਜੀ।
ਆਓ ਜੀ ਟੀਮਾਂ ਲਾਂਗੇ। ਸਰਦਾਰ ਗੁਰਦੀਪ ਸਿੰਘ ਜੀ ਯੂਕੇ।
ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਮਝ ਮੰਨ ਕੇ ਇੱਥੇ ਨਗਰ ਵਿੱਚ ਆਣ ਕੇ ਸਾਨੂੰ ਬੁਲਾਇਆ ਹੈ। ਅਸੀਂ ਬੜੇ ਹੀ
ਵੱਡੀ ਮਿਹਨਤ ਕਰਵਾਉਂਦੇ ਆ ਤੇ ਬੱਚਿਆਂ ਨੂੰ ਪ੍ਰਮੋਟ ਕਰਦੇ ਆ। ਇਹਨਾਂ ਨੇ ਲੜਕੀਆਂ ਦੀ ਟੀਮ ਬਣਾਈ ਤੇ ਛੋਟੇ ਬੱਚਿਆਂ ਨੂੰ ਵੀ ਪ੍ਰਮੋਟ ਕੀਤਾ ਆ। ਕਲੱਬ ਦੀ ਇਹ ਸੋਚ ਰਹੀ ਆ, ਅੱਗੇ ਵਧਾਉਣਾ ਚਾਹੁੰਦੇ ਆ ਤੇ ਸਾਰੇ ਕਲੱਬ ਦੀ ਸੋਚ ਆ। ਤੇ ਬਾਕੀ ਅਸੀਂ ਨਗਰ ਤੋਂ ਔਰ NRI ਵੀਰਾਂ ਤੋਂ ਇਹੀ ਸਹਿਯੋਗ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰਨਗੇ। ਧੰਨਵਾਦ ਜੀ। ਰਸੂਲਪੁਰ ਆ
ਜਿਹੜੇ ਤਗੜੇ ਹੋ ਕੇ ਭੈਣ ਜੀ ਸਰਪੰਚ ਸਾਹਿਬ ਲਾ ਦਿੱਤੇ ਨਾ, ਤੇ ਕੋਈ ਪ੍ਰੋਬਲਮ ਨਹੀਂ, 6 ਮਹੀਨੇ ਆਪਾਂ ਸਾਰੇ ਕੰਮ ਕਰਾ ਲਾਂਗੇ। ਔਰ ਇੱਕ ਦਿਨ ਅਸੀਂ ਰੱਖ ਰਹੇ ਹਾਂ, ਸਾਡੇ NRI ਵੀਰ ਆ ਰਹੇ ਆ, ਇਹਨਾਂ ਵੱਲੋਂ ਮੈਂ ਆਪਣੇ ਵੱਲੋਂ ਜਿਹੜਾ ਸਨਮਾਨ ਸਮਾਰੋਹ ਰੱਖ ਰਿਹਾ ਇਹਨਾਂ ਦਾ, ਔਰ ਵਿੱਚ ਪੰਚਾਇਤ ਹੋ ਕੇ ਪਿੰਡ ਦੇ ਸਾਰੇ ਸੀਨੀਅਰ ਲੀਡਰ ਹੋਣਗੇ, ਸੰਗਤ ਹੋਵੇਗੀ ਔਰ ਇਹਨਾਂ ਦਾ ਸਨਮਾਨ ਸਮਾਰੋਹ ਕੀਤਾ ਜਾਵੇਗਾ, ਪਿੰਡ ਦੇ ਵਿੱਚ ਹੀ ਰੱਖਾਂਗੇ, ਤਾਂ ਕਿ ਇਹ ਜੋ ਸਹਿਯੋਗ ਕਰਦੇ ਇਹਨਾਂ ਨੂੰ ਇੱਜ਼ਤ ਮਾਣ ਮਿਲੇ ਕਿ ਵਾਕਈ ਵੀ ਅਸੀਂ ਪਿੰਡ
ਬਹੁਤ ਕਬੱਡੀ ਪਾ ਰਿਹਾ ਆਹ ਕਿਹੜੇ ਮੁੰਡਾ ਮੈਂ।
ਹਾਂਜੀ, ਆ ਗਏ।
ਵਧੀਆ ਲਾ ਦਿਓ।
ਤਾੜੀ ਜਿਹੜੀ ਕੱਢ ਕੇ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਸਤਿਕਾਰ ਹੈ ਕਿ ਜ਼ਰੂਰੀ ਲੁਧਿਆਣੇ ਵਿੱਚ।
ਲਓ ਸਾਹਮਣੇ ਆਹ ਮੁੰਡਾ ਕਹਿੰਦੇ ਉੱਪਰ ਦਾ ਸਟਾਰ ਤੁਹਾਡੇ ਨਗਰ ਦਾ ਵਿਜੇ ਕੁਮਾਰ ਦਾ ਲੱਖੇ ਸੀਗੇ ਕਬੱਡੀ ਪਾ ਰਿਹਾ। ਆਹ ਕਹਿੰਦੇ ਬੱਲੇ ਬੱਲੇ ਕਰਾਉਂਦਾ ਯਤਨ ਕਰਦਾ। ਆਹ ਤਾਂ ਖਾਰਦਾ, ਖਾਰਦਾ, ਖਾਰਦਾ। ਇਹ ਆਓ ਇੱਥੇ ਰੱਖ, ਆਓ ਉਂਗਲ ਖੜੀ ਹੈ।
ਬਾਬੂ ਭੈਣੀ, ਕੋਮਲ ਕਿੰਨੀ।
ਉਧਰ ਸਾਡੇ ਵੀਰ ਨੇ ਰਸੂਲਪੁਰ ਤੋਂ ਆਏ ਹੋਏ ਨੇ, ਲਵਲੀ ਵਾਲੀਆ ਜੀ ਤੇ ਕਾਕਾ ਅਜਮੇਰ ਜੀ ਸਾਡੇ ਦਰਮਿਆਨ ਪੁੱਜੇ ਆ। ਮਾਸਟਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਕਰਦੇ ਆ ਅਜੀਤ ਅਖਬਾਰ ਤੋਂ।
ਤੇ ਦੀਪੇ ਵੱਲੋਂ 500, 2000 ਦੇ ਤਿੰਨ ਜੱਫੇ ਆਉਣਗੇ ਲਗਾਤਾਰ। ਪੈਸੇ ਤੁਹਾਡੇ ਕੋਲ।
ਛਕਣਾ ਹੋਵੇ, ਉਹ ਟਰਾਲੀ ਦੇ ਕੋਲ ਕਿਰਪਾ ਕਰਕੇ ਜਾ ਕੇ ਲੰਗਰ ਛਕ ਸਕਦਾ ਜੀ।
ਉਧਰ ਸਰਦਾਰ ਨਿਰਮਲ ਸਿੰਘ ਜੀ ਮਾਸਟਰ ਜੀ, ਭਾਈ ਜਿੰਨੇ ਜੱਫੇ ਲਾਏ, ਹਰ ਜੱਫੇ ਦਾ
ਜਾਂਦਾ ਪਿਆ ਏ।
ਤੇ 11,000 ਰੁਪਈਆ ਚਿੱਟੀ ਦੀ ਟੀਮ ਨੂੰ। ਚਿੱਟੀ ਦੀ ਟੀਮ ਆਓ ਆਪਣਾ। ਸਾਡੇ ਲਖਵੀਰ ਲੱਖਾ ਕੈਨੇਡਾ, ਸਾਡੇ ਨਾਲ ਬੌਬੀ ਚਿੱਟੀ ਕੈਨੇਡਾ। ਸਨਮਾਨ ਹੋ ਰਿਹਾ ਜੀ, ਇੱਧਰ ਦਿਓ ਕੁਹਾੜੇ ਵਾਲੇ ਕੋਚ ਸਾਹਿਬ ਦਾ ਜਿਹੜਾ ਸਨਮਾਨ।
ਇੱਧਰ ਦੇਖਿਓ ਜੀ।
ਲੁਧਿਆਣਾ ਕਬੱਡੀ ਕਲੱਬ।
ਗੁਰਮੀਤ, ਹੈਲੋ, ਗੁਰਮੀਤ ਸਿੰਘ ਜੀ।
ਇਸ ਕੋਚ ਦਾ ਸਨਮਾਨ ਹੋ ਰਿਹਾ। ਇੱਧਰ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਅੰਦਰ। ਇੱਕ ਪਾਸੇ ਰਾਏ ਧਰਾਣਾ ਦੀ ਟੀਮ ਹੈ।
ਹੈਲੋ ਭਰਾ ਜੀ।
ਇੱਧਰ ਦੇਖੋ।
ਜੀਵਨ, ਆ ਟੀਮ ਦੱਸੀ ਯਾਰ ਕਿਹੜੀ ਜੇਤੂ ਸੀ ਉਧਰ।
ਇੱਧਰ ਦੇਖਿਓ ਜੀ।
ਗੁਰਪ੍ਰੀਤ, ਦੱਸ ਦੇ ਕਿਹੜੀ ਟੀਮ ਜੇਤੂ ਸੀ।
ਧਾਲੀਵਾਲ ਜੀ, ਨੋਟ ਕਰੋ ਜੀ, ਧਾਲੀਵਾਲ।
ਪਟਾਕੇ ਪੈਣਗੇ ਪ੍ਰਿਤਪਾਲ ਫਗਵਾੜਾ ਤੇ ਬੱਗਾ ਮੋਹਾਲੀ ਅੰਮ੍ਰਿਤਸਰ।
ਸਰਦਾਰ ਗੁਰਮੇਲ ਸਿੰਘ ਜੀ, ਸਰਦਾਰ, ਸੌਰੀ, ਸਰਦਾਰ ਜਸਮੇਲ ਸਿੰਘ ਜੀ USA ਵਾਲੇ, ਉਹਨਾਂ ਦਾ ਲਖਤੇ ਜਿਗਰ ਸਰਦਾਰ ਜਗਦੇਵ ਸਿੰਘ ਜੀ ਜੱਗਾ ਜੀ USA ਵਾਲੇ।
ਬਹੁਤ ਤਕੜੀ ਕਬੱਡੀ ਖੇਡੀ, ਉਹਨਾਂ ਵੱਲੋਂ ਸਾਹਿਲ ਜਿਹੜੇ ਕਬੱਡੀ ਖਿਡਾਰੀ ਦਾ ਜਿਹੜਾ 1000 ਦੇ ਨਾਲ ਸਨਮਾਨ।
ਦੇਖੋ ਇੱਧਰ ਨੂੰ ਭਾਜੀ, ਇੱਧਰ ਨੂੰ ਦੇਖਿਓ।
ਨਾਲ ਹੀ ਲੜਕੀਆਂ ਦੀਆਂ ਟੀਮਾਂ ਆ ਜਾਓ।
ਵਰਸਸ ਕਸੋਆਣਾ ਮਾਲਵਾ, ਬੁੱਢਾ ਜੇ ਬਿਆਸ ਵਰਸਸ ਸੱਜਣਵਾਲ, ਰਸੂਲਪੁਰ ਕਲਾਂ ਵਰਸਸ ਬੁੱਟਰਾਂ।
ਥੋੜਾ ਯਾਰ ਇੱਧਰ ਹੋਵੋ ਭਰਾ ਵਰਗੇ, ਗਰਾਊਂਡ ਕਲੀਅਰ ਰੱਖੋ। ਰਿੱਕੀ ਚਿੱਟੀ ਦਾ ਵੀ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਤੇ ਬੱਚੇ ਠੇਕੇਦਾਰ ਕਮਲਜੀਤ ਸਿੰਘ ਜੀ ਕਾਲਾ ਜੀ
ਆ ਦੇਖਿਓ ਮਾੜਾ ਜਿਹਾ ਇੱਧਰ।
ਅਗਲੇ ਦਾ ਕੁੱਖਾਂ ਦੇ ਮਾਵਾਂ ਤੇ ਛਾਵਾਂ ਮਿਲਦੀਆਂ ਨਹੀਂ, ਨਾ ਫਿਰ ਵਾਰੀਆਂ ਰੁੱਖਾਂ ਦੇ। ਕਿਤੇ ਚਾਰ ਚਾਰ ਖੁਸ਼ ਵਸਦੇ ਨੇ, ਕਿਤੇ ਕੱਲਾ ਨਿਆਣਾ ਰਹਿ ਜਾਵੇ। ਇਹ ਪਾਸਾ ਰੱਬ ਨੇ ਉਸ ਮਾਲਕ ਦੇ ਕੀ ਕੀ।
ਸੁੱਖ ਭਾਜੀ, ਸਕੋਰ ਰਹਿ ਗਿਆ ਆਪਣਾ, ਰੈਫਰੀਆਂ ਦਾ ਇੱਕ ਸਕੋਰ ਰਹਿ ਗਿਆ, ਉਹਦਾ ਵੀ ਆਪਾਂ ਕਰ ਦਿੰਦੇ। ਇਹਦਾ ਸਨਮਾਨ ਜਿਹੜਾ ਇਹ ਕਿਹੜੀ ਬੱਚੀ ਦਾ, ਸ਼ਰਨ ਦਾ ਸਨਮਾਨ ਜਸਵੀਰ ਸਿੰਘ ਜੀ ਉੱਪਲ ਜੀ, ਪਰਮਜੀਤ ਸਿੰਘ ਜੀ ਰਾਜੂ ਕੋਚ ਸਾਹਿਬ, ਤੁਸੀਂ ਵੀ ਆਓ। ਤੁਹਾਡੀ ਦਾ ਸਨਮਾਨ ਗੁਰਦਿਆਲ ਸਿੰਘ ਜੀ ਐਸਏ ਸਾਹਿਬ, ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਵੱਲੋਂ 3100 ਦੇ ਨਾਲ।
ਟਿੱਬਾ ਵਰਸੇ ਕਸੋਆਣਾ ਮਲਵਾ, ਬੁੱਢਾ ਦੇ ਬਿਆਸ ਵਰਸੇ ਸੱਜਣਵਾਲ।
ਇਹਦੇ ਅਰਸ਼ ਮੈਨੂੰ ਲੱਗਦਾ ਕਮਾਲ ਕਰ ਗਈ ਹੈ।
ਬਾਲਾਸੰਘਿਆ.com ਦੇ ਜ਼ਰੀਏ ਦੇ ਉੱਤੇ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਯਾਦਗਾਰੀ ਪਲਾਂ ਨੂੰ ਜਿਹੜਾ ਕੈਮਰੇ ਦੇ ਵਿੱਚ ਰਬਰ ਜੀ।